ਰੋਜ਼ਾਨਾ ਦੀ ਤਰ੍ਹਾਂ ਨਵੀਂ ਅਪਡੇਟ ਦੇ ਰਹੇ ਹਾਂ ਤੁਹਾਨੂੰ, ਨਵੀਂ ਵੈਰਾਈਟੀ ਦਿਖਾਵਾਂਗੇ, ਨਵੇਂ ਡਿਜ਼ਾਈਨ ਦਿਖਾਵਾਂਗੇ। ਆਹ ਦੇਖੋ ਵੀਰੇ, ਆਹ ਮੇਰੇ ਕੋਲੇ ਸਾਰਾ ਮਾਲ ਨਿਊ ਓਪਨ ਹੋਇਆ ਹੈ। ਸ਼ੈਰੀ ਭਾਜੀ, ਸਾਹਿਲ ਭਾਜੀ, ਗੋਰੀ ਭਾਜੀ, ਰਜਤ ਭਾਜੀ, ਪ੍ਰਦੀਪ ਭਾਜੀ, ਸਾਰੇ ਮਿਹਨਤ ਕਰਨ ਤੇ ਲੱਗੇ ਹੋਏ ਆ। ਪਰ ਇੱਕੋ ਗੱਲ ਦੀ ਸ਼ਿਕਾਇਤ ਹੈ ਭੈਣਾਂ ਤੱਕ, ਜਿਹੜੇ ਵੀਰ ਦੇਖਦੇ ਆ ਉਹਨਾਂ ਤੱਕ, ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਵੀਡੀਓ ਨੂੰ ਲਾਈਕ ਨਹੀਂ ਕਰਦੇ। ਵੀਰੇ ਪਲੀਜ਼ ਲਾਈਕ ਸ਼ੇਅਰ ਕਰਿਆ ਕਰੋ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ ਵੀਰੇ ਤੁਹਾਡੇ ਲਈ। ਆਹ ਦੇਖੋ ਪ੍ਰਦੀਪ ਭਾਜੀ, ਉਹ ਦੇਖੋ ਹਜੇ ਮੈਂ ਸੂਟ ਖੋਲਿਆ ਨਹੀਂ ਤਾਂ ਪਹਿਲੇ ਚੱਕ ਕੇ ਲੈ ਆਏ।
ਇਹ ਡਿਜ਼ਾਈਨ ਉਹ ਨਹੀਂ, ਇੱਥੇ ਵੈਰਾਈਟੀ ਮਿਲਦੀ ਹੈ, ਵੈਰਾਈਟੀ। ਇੱਥੇ ਉਹ ਨਹੀਂ ਤੇ ਗੱਲਾਂ ਗੱਲਾਂ ਨਾਲ ਕੰਮ ਕੀਤਾ, ਸੇਲ ਲਾਤੀ, ਸੇਲ ਲਾਤੀ, ਸੇਲ ਲਾਤੀ, ਵੈਰਾਈਟੀ ਮਿਲਦੀ ਹੈ ਜੀ।
ਆ ਭਾਜੀ, ਚਾਰ ਚਾਰ ਕਲਰ ਦਾ ਸੈੱਟ ਬਿਲਕੁਲ ਫਰੈਸ਼ ਹੋਏਗਾ ਤਾਂ ਮਿਲੇਗਾ। ਆ ਲੋ ਜੀ, ਆ ਨਵੇਂ ਨਵੇਂ ਡਿਜ਼ਾਈਨ ਲੋ ਭਾਜੀ। ਆ ਲੋ ਗਲਾਸ ਟਿਸ਼ੂ ਤੇ 2200-2200 ਦੀ ਰੇਂਜ 'ਚ ਨਵੇਂ ਨਵੇਂ ਸੂਟ, ਨਵੇਂ ਨਵੇਂ ਡਿਜ਼ਾਈਨ। ਆ ਲੋ ਭਾਜੀ, ਗੂੜ੍ਹੇ ਰੰਗਾਂ ਦੇ ਵਿੱਚ ਫੈਂਸੀ ਹੈਂਡ ਵਰਕ ਵਾਲੇ ਸੂਟ। ਇਹ ਵੀਰੇ ਸਾਰੇ ਤੁਹਾਨੂੰ ਗਰਲਿਸ਼ ਲੁੱਕ ਕਨਸੈਪਟ ਮਿਲਣੇ ਆ ਮੇਰੇ ਕੋਲੇ 50% ਆਫ ਤੇ। ਆ ਦੇਖੋ ਕਰੇਪ ਦੇ ਮੀਡੀਅਮ ਏਜ ਲਈ, ਮਾਸੀ ਲਈ ਲੈਣਾ, ਭੂਆ ਲਈ ਲੈਣਾ, ਸੱਸ ਲਈ ਲੈਣਾ, ਤਾਂ ਆਹ ਦੇਖੋ ਵੀਰੇ, ਆਹ ਸੂਟ ਵੀ ਮਿਲ ਜਾਣੇ ਆ ਤੁਹਾਨੂੰ। ਤੇ ਇੱਧਰ ਦੇਖੋ ਪ੍ਰਦੀਪ ਭਾਜੀ ਕੋਲ ਦਾਜ ਵਰੀ
ਦੇਖੋ ਜੀ, ਦੇਖੋ, ਜੇ ਅਗਰ ਸੂਟ ਤੁਸੀਂ ਸੋਹਣੇ ਲੈਣੇ ਆ ਤਾਂ ਡਿਜ਼ਾਈਨ ਆਪਣੇ ਕੋਲ ਬਹੁਤ ਸੋਹਣੇ ਹੈਗੇ 3100 ਰੁਪਏ 'ਚ। 3100 ਰੁਪਏ ਦਾ ਡਿਜ਼ਾਈਨ ਦੇਖ ਲਓ, ਰੇਟ ਚੈੱਕ ਕਰ ਲਓ, ਰੇਟ ਤੁਹਾਨੂੰ ਚੈੱਕ ਕਰਾਵਾਂ ਮੈਂ। 3100 ਰੁਪਏ ਦਾ, ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ ਹੈਵੀ ਸੂਟ, ਹੈਵੀ ਦੁਪੱਟਾ। ਜੇ ਕਲਰ ਦੀ ਗੱਲ ਕਰੀਏ, ਚਾਰ ਪੰਜ ਕਲਰ ਆਏ ਨੇ, ਚਾਰੇ ਪੰਜ ਕਲਰ ਘੈਂਟ ਆਏ ਨੇ। ਪੰਜਾਬੀ ਚ ਕਹਿੰਦੇ ਘੈਂਟ, ਪੰਜੇ ਕਲਰ ਘੈਂਟ ਆਏ ਨੇ। ਆਰਟੀਕਲ ਬਹੁਤ ਸੋਹਣਾ ਹੈ, ਬਹੁਤ ਹੀ ਸੋਹਣਾ ਆਰਟੀਕਲ ਆਪਣੇ ਕੋਲ ਆ ਚੁੱਕਾ ਹੈ ਕਰੇਪ ਦੇ ਉੱਪਰ। ਰੇਟ ਚੈੱਕ ਕਰ ਸਕਦੇ 3100 ਰੁਪਏ ਦਾ। ਅਗਲਾ ਆਰਟੀਕਲ, ਅਗਲਾ ਆਰਟੀਕਲ ਆ ਗਿਆ ਭਾਜੀ ਮੋਰਨੀ ਵਾਲਾ, ਭਾਜੀ ਮੋਰਨੀ ਵਾਲਾ, ਭਾਜੀ ਮੋਰਨੀ ਵਾਲਾ, ਮੋਰਨੀ ਵਾਲਾ ਡਿਜ਼ਾਈਨ ਆ ਗਿਆ।
ਭਾਜੀ, ਤੁਸੀਂ ਮੋਰਨੀਆਂ ਬੜੀਆਂ ਇਕੱਠੀਆਂ ਕੀਤੀਆਂ ਯਾਰ।
ਵੀਰੇ ਕੀ ਕਰੀਏ, ਭੈਣਾਂ ਦੀ ਡਿਮਾਂਡ ਹੀ ਦੇਖਦੇ ਆ।
ਅੱਛਾ, ਡਿਮਾਂਡ ਹੈ ਮਤਲਬ ਇਹਨਾਂ ਦੀ।
ਮੋਰਨੀ ਵਾਲਾ ਬੋਟਮ ਤੇ ਵਰਕ, ਕਲਰ ਚੈੱਕ ਕਰ ਲਓ, ਕਲਰ ਹਾਈ ਭਾਜੀ ਕਿੰਨੇ ਹੋਣੇ? ਆ ਲਓ ਕਲਰ ਨੰਬਰ 2, 3100, 3100, 3600, 3600, 3600, 3600, 3600, 3600, 3600, 3600। ਭਾਜੀ ਸਾਰੇ ਡਿਜ਼ਾਈਨ ਨਵੇਂ ਆ। ਆ ਲਓ ਡਿਜ਼ਾਈਨ ਚੈੱਕ ਕਰੋ ਇੱਧਰ ਹੈ ਭਾਈ।
ਲਓ ਜੀ, ਚੈੱਕ ਕਰ ਲਓ, ਬਰਬਰੀ ਦੇ ਉੱਪਰ ਆਪਣੇ ਕੋਲ ਆਰਟੀਕਲ ਆ ਚੁੱਕਾ 3800 ਰੁਪਏ ਚ, ਸ਼ੈਡੋ ਵਰਕ ਦੇ ਨਾਲ ਬਹੁਤ ਸੋਹਣਾ ਆਰਟੀਕਲ ਹੈ ਜੀ। ਆਹ ਬਾਟਮ ਦੇ ਵਰਕ ਹੈ, ਆਹ ਦੁਪੱਟਾ ਚੈੱਕ ਕਰ ਲਓ ਜੀ, ਬਰਬਰੀ ਟੂ ਬਰਬਰੀ ਦੁਪੱਟਾ।
ਅੱਛਾ, ਨਾਲ ਦੇ ਬੇਸ ਦਾ ਦੁਪੱਟਾ ਹੈ।
ਦੁਪੱਟਾ ਨਾਲ ਦੇ ਬੇਸ ਦਾ ਵੀਰੇ 3800 ਰੁਪਏ ਦੇ ਵਿੱਚ ਹੈ। ਇਸੇ ਨਾਲ ਆਪਣੇ ਕੋਲ ਆਰਟੀਕਲ ਹੈ ਹੈਂਡ ਵਰਕ ਦੇ ਵਿੱਚ ਵੀਰੇ, ਕੱਪੜਾ ਨਵਾਂ, ਚੀਜ਼ ਵੈਰਾਈਟੀ ਨਵੀਂ ਹੈ, ਹੈਂਡ ਵਰਕ ਦੇ ਪੌਂਚੇ ਨਾਲ ਦੁਪੱਟਾ। ਰੇਟ ਦੀ ਗੱਲ ਕਰੀਏ, ਬਹੁਤ ਨਾਰਮਲ ਦੇ ਵਿੱਚ ਹੈ, ਸਿਰਫ ਔਰ ਸਿਰਫ 3500 ਰੁਪਏ ਚ ਹੈ। ਰੰਗ ਚੈੱਕ ਕਰ ਲਓ ਜੀ, ਆਹ ਰੰਗ ਆਏ ਹੋਏ ਸਾਰੇ ਨਵੇਂ ਨਵੇਂ ਡਿਜ਼ਾਈਨ ਹੈ ਸਾਰੇ ਗੋਠੀ ਵਰਕ ਦੇ। ਇਸੇ ਤਰ੍ਹਾਂ ਆਪਣੇ ਕੋਲ ਨਵੀਆਂ ਚੀਜ਼ਾਂ ਹੋਰ ਵੀ ਆਈਆਂ ਨੈਕ ਦੇ ਨਾਲ।
ਮੁੜਦਾ ਭਾਜੀ, ਇੱਕ ਮਿੰਟ ਮੁੜਦਾ ਤੁਹਾਡੇ ਕੋਲੇ।
ਹਾਂਜੀ ਹਾਂਜੀ, ਆਜੋ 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 ਸਾਹਿਲ ਭਾਜੀ।
ਦਿਖਾਓ ਭਾਜੀ, ਦਿਖਾਓ, ਤੁਸੀਂ ਵੀ ਬਹੁਤ ਚਿਰ ਦੇ ਬੈਠੇ ਡਿਜ਼ਾਈਨ ਖੋਲ ਕੇ, ਬਹੁਤ ਸੋਹਣਾ ਡਿਜ਼ਾਈਨ ਹੈ।
ਡਿਜ਼ਾਈਨ ਹੀ ਐਡਾ ਸੋਹਣਾ ਆਇਆ ਭਾਜੀ, ਪਿਓਰ ਦੇ ਕਲਰ ਆਏ ਆ, ਪਿਓਰ ਦੇ। ਡਿਜ਼ਾਈਨ ਚੈੱਕ ਕਰਾਓ ਤੁਸੀਂ, ਡਿਜ਼ਾਈਨ ਆਹ ਦੇਖੋ ਕਿੱਡਾ ਸੋਹਣਾ ਆਇਆ, ਸਾਰਾ ਜਰੀ ਦਾ ਕੰਮ ਹੈ। ਡਿਜ਼ਾਈਨ ਘੇਰਾ ਦੇਖੋ ਕਿੱਡਾ ਸੋਹਣਾ ਆਇਆ।
ਵਾਹ ਜੀ ਵਾਹ।
ਬਹੁਤ ਸੋਹਣਾ ਫੋਟੋ ਵਾਲਾ ਆਰਟੀਕਲ ਆਇਆ ਭਾਜੀ।
ਆਹ ਫੋਟੋ ਹੈ ਵੀਰ ਜੀ ਇਹਦੀ।
ਹਾਂਜੀ, ਤੇ ਆਹ ਦੇਖੋ ਗਲੇ ਤੋਂ ਲੈ ਕੇ ਨੀਚੇ ਤੱਕ ਵਰਕ ਆਏਗਾ, ਬਾਜੂ ਆਣਗੇ ਡਿਜ਼ਾਈਨਰ ਤੇ ਦੁਪੱਟਾ ਵੀ ਜਿਹੜਾ ਆਊਗਾ ਇਹਦਾ ਹੈਵੀ ਦੁਪੱਟਾ ਆਏਗਾ। ਕਲਰ ਐਡੇ ਸੋਹਣੇ ਆਏ ਆ, ਪਿਓਰ ਦੇ ਕਲਰ ਚਾਰਟ ਆਏ ਆ। ਚਾਰ ਕਲਰ, ਪੰਜ ਕਲਰ ਆਏ ਜੀ, ਪੰਜੇ ਹੀ ਪਿਓਰ ਦੇ ਕਲਰ।
ਭਾਜੀ ਮੁੜਦਾ, ਇੱਕ ਮਿੰਟ ਮੁੜਦਾ ਤੁਹਾਡੇ ਕੋਲੇ ਜੀ। ਹਾਂਜੀ ਪ੍ਰਦੀਪ ਭਾਜੀ।
ਆਹ ਦੇਖੋ ਭਾਜੀ, ਆਹ ਫੜੀ ਭਾਜੀ, ਆਹ ਫੜੀ ਭਾਜੀ, ਆਹ ਫੜੋ ਭਾਜੀ, ਫੜੋ ਭਾਜੀ, ਦੋਨੋਂ ਫੜੋ ਭਾਜੀ। ਇਹ ਆਹ ਦੇਖੋ ਭਾਜੀ, ਚੀਜ਼ਾਂ ਦੇਖੋ ਚੀਜ਼ਾਂ। ਆਹ ਲੋ, ਡਿਜ਼ਾਈਨ ਦੇਖੋ, ਦੁਪੱਟਾ ਦੇਖੋ ਕਿੱਡਾ ਪਿਆਰਾ ਹੈ, ਸੂਟ ਦੇਖੋ ਕਿੱਡਾ ਪਿਆਰਾ ਹੈ। ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ। ਸਾਰਾ ਹੈਂਡ ਟੱਚ ਭਾਜੀ, ਸਾਰਾ ਹੈਂਡ ਟੱਚ ਭਾਜੀ। ਭਾਜੀ, ਭਾਜੀ, ਇਹ ਦੇਖੋ ਭਾਜੀ, ਅੱਗੇ ਆ ਭਾਜੀ, ਆਹ ਦੇਖੋ। ਸੇਮ ਡਿਜ਼ਾਈਨ ਭਾਜੀ, 2400 ਰੁਪਏ ਦਾ ਜੀ। 2400 ਰੁਪਏ ਦਾ ਇੰਨਾ ਸੋਹਣਾ ਡਿਜ਼ਾਈਨ, ਐਡੇ ਪਿਆਰੇ ਪਿਆਰੇ ਕਲਰ, ਬਿਲਕੁਲ ਡਿਫਰੈਂਟ, ਬਿਲਕੁਲ ਹਟ ਕੇ। 2400 ਰੁਪਏ, 2400 ਰੁਪਏ ਚ ਇੰਨਾ ਸੋਹਣਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ, ਬਹੁਤ ਹੀ ਪਿਆਰਾ ਸੂਟ, ਰੇਟ ਹੈ 2400 ਰੁਪਏ ਦਾ, 2400।
ਹਾਂਜੀ ਭਾਜੀ, ਹਾਂਜੀ, ਤੁਹਾਡੇ ਕੋਲ ਵੀ ਆ ਗਿਆ ਭਾਜੀ।
2250 ਰੁਪਏ ਰੇਂਜ ਦੇ ਵਿੱਚ ਆ ਗਿਆ, 2250 ਰੁਪਏ ਰੇਂਜ ਚ। ਰੰਗ ਡਿਜ਼ਾਈਨ ਚੈੱਕ ਕਰ ਲਓ ਜੀ, ਆਹ ਲਓ ਚੈੱਕ ਕਰ ਲਓ, ਇੱਕ ਡਿਜ਼ਾਈਨ ਹੋਰ ਆ ਚੁੱਕਿਆ ਆਪਣੇ ਕੋਲ 1850, 1850 ਰੁਪਏ ਰੇਂਜ ਦੇ ਵਿੱਚ ਹੈ। ਕਲਰ ਦੇ ਦਾਂਗੇ ਜੀ। ਆਹ ਲਓ ਰੰਗ ਚੈੱਕ ਕਰ ਲਓ ਜੀ, ਆਪਣੇ ਕੋਲੇ ਇਹ ਸਾਰੇ ਡਿਜ਼ਾਈਨ ਆ ਚੁੱਕੇ ਲੈਸ ਦੇ ਵਿੱਚ ਗੋਠੀ ਵਰਲਡਵਾਈਡ ਦੇ। ਆਹ ਲਓ 2650 ਰੁਪਏ ਰੇਂਜ, ਵੀ ਸ਼ੇਪ ਨੈਕ ਦੇ ਦਾਂਗੇ ਜੀ। ਸਾਰਾ ਡਿਜ਼ਾਈਨਰ ਸੂਟ ਹੈ, ਨਵੀਂ ਚੀਜ਼ ਆ ਚੁੱਕੀ ਹੈ, ਟਾਈ ਐਂਡ ਡਾਈ, 2650 ਰੁਪਏ। ਇਹ ਸਾਰੇ ਡਿਜ਼ਾਈਨ ਤੁਹਾਡੇ ਵਾਸਤੇ ਡਿਸਕਾਊਂਟ ਦੇ ਵਿੱਚ ਨੇ। ਆਹ ਲਓ 2750 ਰੁਪਏ, ਚੈੱਕ ਕਰੋ 2750, ਹੈਂਡ ਵਰਕ ਦੇ ਡਾਰਕ ਕਲਰ ਆ ਚੁੱਕੇ ਆਪਣੇ ਕੋਲ 2750 ਰੁਪਏ ਚ। ਆ ਸਾਰੀ ਵੈਰਾਈਟੀ ਨਵੀਂ, ਨਵੇਂ ਆਉਣਗੇ ਡਿਜ਼ਾਈਨ, ਬਹੁਤ ਸੋਹਣੇ ਆਰਟੀਕਲ ਤੁਹਾਡੇ ਵਾਸਤੇ ਲੈ ਕੇ ਆਏ ਗੋਠੀ ਵਰਲਡਵਾਈਡ ਵਾਲੇ।
ਇੱਕ ਮਿੰਟ ਆ ਗਿਆ ਭਾਜੀ, ਇੱਕ ਮਿੰਟ ਆ ਗਿਆ। ਹਾਂਜੀ ਗੋਰੀ ਭਾਜੀ।
ਹਾਂਜੀ, ਹਾਂਜੀ, ਆ ਦੇਖੋ ਨਵੇਂ ਬੇਸ ਆਏ ਆ, ਨਵੇਂ ਡਿਜ਼ਾਈਨ ਆਏ ਆ ਤੇ ਰੇਟ ਆਏ ਆ ਅੱਧੇ ਅੱਧੇ ਰੇਟਾਂ ਨਾਲ। ਨਵੇਂ ਡਿਜ਼ਾਈਨ, ਨਵੇਂ ਬੇਸ ਗੋਠੀ ਵਾਲੇ ਲੈ ਕੇ ਆਏ ਤੁਹਾਡੇ ਲਈ, ਨਵੇਂ ਡਿਜ਼ਾਈਨਿੰਗ, ਨਵੇਂ ਬੇਸ ਔਰ ਰੇਟ ਅੱਧੇ, ਰੇਟ ਅੱਧੇ, ਬਹੁਤ ਘੱਟ ਰੇਟ।
ਹਾਂਜੀ ਭਾਜੀ।
ਆਜੋ ਭਾਜੀ, ਆਇਓ, ਆ ਦੇਖੋ, ਚੈੱਕ ਕਰੋ, ਜਿਮੀ ਚੂ, ਜਿਮੀ ਚੂ, ਜਿਮੀ ਚੂ, ਜਿਮੀ ਚੂ, ਜਿਮੀ
ਕਿਹੜਾ ਹੈ? ਜਿਮੀ ਚੂ।
ਜਿਮੀ ਚੂ।
ਜਿਮੀ ਚੂ।
ਉਹ ਇੱਕ ਮਿੰਟ ਵੀਰ ਜੀ, ਪਹਿਲਾਂ ਡਿਸਾਈਡ ਕਰ ਲਓ, ਕਸਟਮਰ ਕਨਫਿਊਜ਼ ਹੋ ਜਾਣਗੇ, ਜਿਮੀ 2 ਹੈ ਕਿ ਜਿਮੀ ਚੂ ਹੈ?
ਜਿਮੀ ਚੂ।
ਠੀਕ।
ਜਿਮੀ ਚੂ ਹੈ ਡਿਜ਼ਾਈਨ ਆ ਗਏ ਬਹੁਤ ਹੀ ਪਿਆਰੇ 1700 ਰੁਪਏ ਚ। ਅਗਲਾ ਡਿਜ਼ਾਈਨ ਇਸ ਤੋਂ ਸੋਹਣਾ।
ਭਾਜੀ, ਕੱਪੜੇ ਦਾ ਨਾਂ ਹੈ ਜੀ ਇਹ?
ਹਾਂਜੀ, ਹਾਂਜੀ ਭਾਜੀ, ਕੱਪੜੇ ਨਾਮ ਹੈ, ਜੋ ਕੱਪੜੇ ਬਾਜ਼ਾਰ ਚ ਨਵੇਂ ਚੱਲਦੇ ਨੇ ਭਾਜੀ।
ਹਾਂਜੀ, ਹਾਂਜੀ।
ਆਹ ਦੇਖੋ ਭਾਜੀ, ਸਿਰਫ 2350 ਰੁਪਏ ਚ। ਸਕਰੀਨਸ਼ਾਟ ਖਿੱਚ ਲਿਓ, ਡਿਜ਼ਾਈਨ ਬਹੁਤ ਸੋਹਣੇ। ਆਹ ਲਓ ਭਾਜੀ, ਪਿਓਰ ਦੇ ਉੱਪਰ 2900, 2900। ਨਹੀਂ ਭਾਜੀ, ਗਲਤ ਹੈ ਭਾਜੀ, ਦੂਜੇ ਦੇ ਦੇਖੋ ਭਾਜੀ।
ਆ ਲਓ, ਆ ਦਿਖਾਓ 2400 ਵਾਲਾ।
ਇਹ 2400 ਭਾਈ, 2400, 2400 ਆ ਗਿਆ, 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 2400 ਆ ਗਿਆ। ਅਗਲਾ ਡਿਜ਼ਾਈਨ ਭਾਈ, ਆਹ ਲਓ ਭਾਜੀ, ਆਹ ਲਓ ਭਾਜੀ।
ਆ ਲਓ, ਆ ਲਓ, ਆ ਲਓ।
4000 ਭਾਜੀ।
4000।
4000 ਭਾਜੀ।
4000।
4000 ਭਾਜੀ। ਪਿਓਰ ਦਾ 4000, 4000। ਮੈਂ ਕਹਿੰਦਾ ਇੰਨੇ ਸੋਹਣੇ ਸੋਹਣੇ ਕੰਮ ਸਿਰਫ ਤੁਹਾਡੇ ਵਾਸਤੇ ਲੱਭ ਲੱਭ ਕੇ ਲਿਆਣੇ ਪੈਂਦੇ ਆ। ਤੁਹਾਡੀ ਕਿਰਪਾ ਨਾਲ ਤੁਹਾਡਾ ਪਿਆਰ ਮਿਲਦਾ, ਅਸੀਂ ਵਲੌਗ ਬਣਾਉਂਦੇ ਆ।
ਬਹੁਤ ਪਿਆਰ ਨਾਲ ਬਲੌਗ ਬਣਾਇਆ ਤੁਹਾਡੇ ਵਾਸਤੇ। ਸਾਡੇ ਕੋਲ ਗਾਹਕ ਫੁੱਲ ਹੁੰਦਾ, ਫਿਰ ਵੀ ਟਾਈਮ ਕੱਢ ਕੇ ਫਿਰ ਬਲੌਗ ਬਣਾ ਰਿਹਾ ਸਿਰਫ ਤੁਹਾਡੇ ਵਾਸਤੇ। ਡਿਜ਼ਾਈਨ ਲੈ ਕੇ ਆਏ ਛਾਂਟ ਛਾਂਟ ਕੇ ਸਿਰਫ ਤੁਹਾਡੇ ਵਾਸਤੇ। ਵੈਰਾਈਟੀ ਲੈ ਕੇ ਆਏ ਛਾਂਟ ਛਾਂਟ ਕੇ ਤੁਹਾਡੇ ਵਾਸਤੇ। ਰੇਟ ਘੱਟ ਦੇ ਰਹੇ ਸਿਰਫ ਤੁਹਾਡੇ ਵਾਸਤੇ। ਸਾਡੇ ਕੋਲ ਵੈਰਾਈਟੀ ਦੀ ਕੋਈ ਕਮੀ ਨਹੀਂ, ਆਈਟਮਾਂ ਦੀ ਕੋਈ ਕਮੀ ਨਹੀਂ। ਇੱਧਰ ਨਿਗਾਹ ਮਾਰੋ, ਇੱਧਰ ਆਈਟਮ ਆ, ਗੋਰੀ ਭਾਈ ਹੱਥ ਨਿਗਾਹ ਮਾਰੋ, ਇੱਧਰ ਨਿਗਾਹ ਮਾਰੋਗੇ, ਇੱਧਰ ਬੈਕ ਤੇ ਨਿਗਾਹ ਮਾਰੋਗੇ, ਸਾਰੇ ਕੰਮ ਨਵੇਂ ਆਏ ਹੋਏ ਨੇ। ਔਰ ਜਿੰਨੇ ਕੰਮ ਆਏ ਨਾ ਭਾਜੀ, ਬਾਜ਼ਾਰ ਨਾਲੋਂ ਘੱਟ ਰੇਟ ਆਈਟਮ ਆ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨੋਰਮਲ ਰੇਟਾਂ ਤੇ, ਬਹੁਤ ਹੀ ਜਾਇਜ਼ ਰੇਟ ਹੈ ਭਾਜੀ।
ਬਿਲਕੁਲ ਜੀ ਬਿਲਕੁਲ, ਬਹੁਤ ਘੱਟ ਰੇਟਾਂ ਤੇ ਆਏ ਆ ਨਵੇਂ ਬੇਸ, ਨਵੇਂ ਡਿਜ਼ਾਈਨ। ਜਿੰਨੀ ਵੈਰਾਈਟੀ ਆਪਾਂ ਦਿਖਾ ਦਾਂਗੇ ਔਰ ਜਿਹੜੇ ਰੇਟ ਆਪਾਂ ਦੇ ਦਾਂਗੇ, ਗਰੰਟੀ ਹੈ, ਕੋਈ ਨਹੀਂ ਦੇ ਸਕਦਾ। ਲੈ ਜਾਓ, ਲੁੱਟ ਲਓ ਮੇਲਾ, ਲੈ ਜਾਓ ਰਾਖਿਆ, ਲੈ ਜਾਓ, ਲੈ ਜਾਓ।
ਚੈੱਕ ਕਰੋ ਡਿਜ਼ਾਈਨ, ਚੈੱਕ ਕਰੋ ਡਿਜ਼ਾਈਨ, ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ, ਡਿਜ਼ਾਈਨ ਚੈੱਕ ਕਰੋ ਵੀਰੇ, ਡਿਜ਼ਾਈਨ, ਡਿਜ਼ਾਈਨ ਚੈੱਕ ਕਰੋ ਵੀਰੇ, ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਵੀਰੇ, ਡਿਜ਼ਾਈਨ।
ਔਰ ਇਹ ਰੇਟ ਕੋਈ ਨਹੀਂ ਦੇ ਸਕਦਾ, ਇੰਨੇ ਘੱਟ ਰੇਟ, ਇੰਨੇ ਘੈਂਟ ਡਿਜ਼ਾਈਨ ਔਰ ਨਵੇਂ ਬੇਸ, ਐਡੇ ਸੋਹਣੇ ਸੋਹਣੇ ਬੇਸ, ਐਡੇ ਸੋਹਣੇ ਸੋਹਣੇ ਆਲੋ, ਕਿੱਡੇ ਸੋਹਣੇ ਹੈਂਡ ਵਰਕ ਤੇ ਪ੍ਰਿੰਟ ਉੱਤੇ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਆਰਟੀਕਲ ਆਇਆ ਔਰ ਰੇਟ ਆਏ ਆ ਅੱਧੇ ਰੇਟ, ਬਹੁਤ ਘੱਟ ਆਏ ਆ।
ਅੱਧੇ ਰੇਟ ਆਇਆ 1250 ਰੇਂਜ ਚ, ਬਹੁਤ ਹੀ ਪਿਆਰੇ ਪਿਆਰੇ, ਬਹੁਤ ਹੀ ਇਹ ਤੁਹਾਡੀ ਕਿਰਪਾ ਨਾਲ ਦਿਖਾ ਰਿਹਾ, ਸਾਡੀ ਤਾਕਤ ਨਹੀਂ ਦਿਖਾ ਰਹੀ ਹੈ, ਤੁਹਾਡਾ ਪਿਆਰ ਮਿਲਦਾ ਹੈ, ਤਾਂ ਹੀ ਬਲੌਗ ਬਣਾਉਂਦੇ ਆ।
ਵੈਰਾਈਟੀ ਜਿਹੜੀ ਆ ਹਰੇਕ ਤਰ੍ਹਾਂ ਦੀ ਆ ਰਹੀ ਹੈ। ਮਹਿੰਗੇ ਸੂਟਾਂ ਦੇ ਨਾਲ ਨਾਲ ਆਪਣੇ ਕੋਲੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਵੀ ਸੂਟ ਬਹੁਤ ਸੋਹਣੇ ਆਏ ਹੈ। ਆ ਤੁਸੀਂ ਡਿਜ਼ਾਈਨ ਚੈੱਕ ਕਰੋ ਵੀਰੇ, ਇੱਥੇ ਦੋ ਡਿਜ਼ਾਈਨ ਮੈਂ ਡਿਸਪਲੇ ਕੀਤੇ ਹੋਏ ਹੈ। ਪਹਿਲਾ ਜਿਹੜਾ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਇਹ 600 ਦੀ ਰੇਂਜ ਦੇ ਵਿੱਚ ਹੈ, 1200 ਵਾਲਾ, ਬਹੁਤ ਹੀ ਸੋਹਣੇ ਕੱਪੜੇ ਦੇ ਉੱਤੇ ਦੁਪੱਟੇ ਦੇ ਨਾਲ। ਤੇ ਦੂਜਾ ਜਿਹੜਾ ਡਿਜ਼ਾਈਨ ਹੈ ਉਹ ਮੇਰੇ ਕੋਲੇ ਆਏਗਾ ਆਹ ਵਾਲਾ। ਇਹਦੇ ਆਪਾਂ ਦੋ ਸੈੱਟ ਡਿਸਪਲੇ ਕੀਤੇ ਹੈ 950 ਦੀ ਰੇਂਜ 'ਚ। ਆ ਤੁਸੀਂ ਡਿਜ਼ਾਈਨ ਕਲਰ ਚੈੱਕ ਕਰੋ ਵੀਰੇ, ਦੁਪੱਟਾ ਨਾਲ ਰਹਿਣ ਵਾਲਾ ਹੈ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ। ਔਰ ਰੇਂਜ ਦੀ ਗੱਲ ਕਰੀਏ ਜੀ, ਰੇਂਜ 50% ਆਫ ਦਾ ਜਿਹੜਾ ਮੇਲਾ, 50% ਆਫ ਦਾ ਮੇਲਾ ਜਿਹੜਾ ਕੰਟੀਨਿਊ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਸ ਤੋਂ ਵੀ ਵੱਧ ਵੈਰਾਈਟੀ ਮਿਲਣੀ ਹੈ। ਆਹ ਦੇਖੋ ਜੀ, ਆਹ ਡਿਜ਼ਾਈਨ ਚੈੱਕ ਕਰੋ।
ਸਾਹਿਲ ਭਾਜੀ, ਵੈਰਾਈਟੀ ਤਾਂ ਬਹੁਤ ਵਧੀਆ ਦਿਖਾ ਰਹੇ ਹੋ ਤੁਸੀਂ।
ਹਾਂਜੀ ਭਾਜੀ, ਹਾਂਜੀ।
ਇਹ ਸੋਮਵਾਰ ਵੀ ਮਿਲ ਜੂਗੀ ਵੈਰਾਈਟੀ ਤੁਹਾਡੇ ਕੋਲੋਂ?
ਓਏ ਉਹ ਨਾ ਭਾ ਨਾ, ਉਹ ਵੀਰੇ ਕੀ ਕਹੀ ਜਾਂਦੇ ਹੋ ਤੁਸੀਂ?
ਕਿਉਂ?
ਇੰਨਾ ਟਾਈਮ ਹੋ ਗਿਆ ਤੁਹਾਨੂੰ ਵੀਡੀਓ ਬਣਾਉਂਦੇ। ਸੋਮਵਾਰ ਦੀ ਹੁੰਦੀ ਹੈ ਛੁੱਟੀ। ਤੇ ਛੁੱਟੀ ਦੇ ਨਾਲ ਨਾਲ ਵੀਡੀਓ ਨੂੰ ਫੁੱਲ ਦੇਖਿਆ ਕਰੋ। ਸਾਡਾ ਬਲੌਗ ਹੈ ਜਿਹੜਾ ਵੀਰੇ ਬੜੀ ਰੀਝ ਨਾਲ ਬਣਾਈਦਾ, ਕਿਉਂਕਿ ਤੁਹਾਡੇ ਸਪੋਰਟ ਤੇ ਮੋਟੀਵੇਸ਼ਨ ਨਾਲ ਹੀ ਅਸੀਂ ਅੱਗੇ ਵੱਧ ਪਾਉਂਦੇ ਹਾਂ। ਔਰ ਜਿਹੜੀ ਆ ਵੈਰਾਈਟੀ ਲਿਆਉਂਦੇ ਆ ਨਾ ਵੀਰੇ, ਕੀ ਲੱਗਦਾ ਸਿਰਫ ਇੱਕ ਅੰਗੂਠਾ ਲਾਈਕ ਕਰਨ ਤੇ, ਇੱਕ ਅੰਗੂਠਾ ਸਬਸਕ੍ਰਾਈਬ ਕਰਨ ਤੇ ਵੀਰੇ ਆਹ ਵੈਰਾਈਟੀ ਇੰਨੀ ਮਾਰਕੀਟ ਦੇ ਵਿੱਚ ਪ੍ਰਾਈਸ ਦਾ ਫਰਕ ਹੈਗਾ, ਤੁਹਾਨੂੰ ਘਰ ਬੈਠੇ ਮਿਲ ਰਹੀ ਹੈ। ਨਵੇਂ ਨਵੇਂ ਕੱਪੜਿਆਂ ਦੀ ਜਾਣਕਾਰੀ, ਨਵੇਂ ਨਵੇਂ ਡਿਜ਼ਾਈਨਾਂ ਦੀ ਜਾਣਕਾਰੀ, ਪਲੇਨ ਦੇ ਵਿੱਚ ਲਿਆਉਂਦੇ ਆ, ਕਢਾਈਆਂ ਦੇ ਵਿੱਚ ਲਿਆਉਂਦੇ ਆ, ਬੁਟੀਕ ਵਾਲੀਆਂ ਭੈਣਾਂ ਵਾਸਤੇ ਜਾਣਕਾਰੀ, ਜੇ ਕਿਸੇ ਭੈਣ ਭਾਈ ਨੇ ਕੰਮ ਕਰਨਾ ਉਹਦੇ ਵਾਸਤੇ ਜਾਣਕਾਰੀ, ਤਾਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਲਾਈਕ ਕਰ ਦਿਆ ਕਰੋ। ਬਸ ਕੱਲਾ ਸੋਮਵਾਰ ਨਹੀਂ ਆਣਾ। ਤੇ ਹੁਣ ਚਲੋ ਸ਼ੇਰੀ ਭਾਜੀ ਕੋਲੇ।
ਲਓ ਜੀ, ਬਹੁਤ ਸੋਹਣੇ ਆਰਟੀਕਲ ਜਿਓਮੈਟ੍ਰੀਕਲ ਦੇ ਉੱਪਰ ਆਪਣੇ ਕੋਲੇ ਆਰਟੀਕਲ ਆ ਚੁੱਕਾ, ਜਿਹਦੇ ਬਾਰਡਰ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ। ਇਹ ਨਵੀਂ ਚੀਜ਼ ਆ ਚੁੱਕੀ ਹੈ ਆਪਣੇ ਕੋਲੇ ਜੀ। ਰੇਟ ਦੀ ਗੱਲ ਕਰੀਏ 1900 ਰੁਪਏ ਰੇਂਜ ਦੇ ਵਿੱਚ ਹੈ, ਡਿਸਕਾਊਂਟ ਦੇ ਵਿੱਚ ਆਏ ਹੋਏ ਆ ਆਪਣੇ ਕੋਲੇ ਪੀਸ।
ਬਹੁਤ ਸੋਹਣੀਆਂ ਨਵੀਆਂ ਚੀਜ਼ਾਂ। ਇਸ ਤਰ੍ਹਾਂ ਦੀ ਨਵੀਆਂ ਚੀਜ਼ਾਂ ਲੈਣ ਵਾਸਤੇ ਇੱਕ ਵਾਰ ਤੁਸੀਂ ਵਿਜ਼ਿਟ ਕਰੋ ਗੋਠੀ ਵਰਲਡ ਵਾਈਡ ਧੋਬੀ ਦਰ ਬਠਿੰਡਾ। ਵੀਡੀਓ ਦੇ ਵਾਸਤੇ ਲੈ ਕੇ ਆਉਂਦੇ ਆ ਬਹੁਤ ਘੱਟ ਰੇਟ ਤੇ, ਬਹੁਤ ਨਾਰਮਲ ਪ੍ਰਾਈਸ ਤੇ। ਆ ਸਾਰੀ ਵੈਰਾਈਟੀ ਤੁਹਾਡੇ ਵਾਸਤੇ ਲੈ ਕੇ ਆਂਦੀ ਹੈ ਜਮਾਂ ਹੀ ਨਾਰਮਲ ਪ੍ਰਾਈਸ ਦੇ ਵਿੱਚ। ਇਸ ਕਰਕੇ ਤੁਹਾਨੂੰ ਅਸੀਂ ਰਿਕੁਐਸਟ ਕਰਦੇ ਹਾਂ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਗੱਲ ਹੋਰ ਕਹਿਣੀ ਚਾਹਾਂਗਾ ਜੀ, ਸੋਮਵਾਰ ਨੂੰ ਛੁੱਟੀ ਹੁੰਦੀ ਹੈ, ਸੋਮਵਾਰ ਤੁਸੀਂ ਬਿਲਕੁਲ ਨਹੀਂ ਆਉਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਲਈ ਲੈ ਕੇ ਆਏ ਆ ਬਹੁਤ ਸੋਹਣਾ ਆਰਟੀਕਲ ਗਲਾਸ ਟਿਸ਼ੂ ਤੇ, ਗਲਾਸ ਟਿਸ਼ੂ ਤੇ ਆਇਆ leather patch work, pearl work, ਜਰੀ ਦਾ ਕੰਮ ਹੈ, ਹੈਂਡ ਦਾ ਕੰਮ ਹੈ, ਫੋਟੋ ਵਾਲੇ ਪੀਸ ਹੈ, ਬੁਟੀਕ ਵਾਲੇ ਪੀਸ ਹੈ। ਦੁਪੱਟੇ ਤੇ ਵੀ ਵਰਕ ਆਏਗਾ। ਚਾਰ ਕਲਰ ਆਏ ਆ ਔਰ ਰੇਟ ਬਹੁਤ ਘੱਟ ਆਏ ਆ, 50 ਆਫ ਤੇ ਆਏ ਆ। ਗਲੇ ਦਾ ਕੰਮ ਹੈ, ਦੇਖੋ ਡਿਜ਼ਾਈਨ ਕਿੱਡਾ ਸੋਹਣਾ ਹੈ, ਕਲਰ ਕਿੱਡੇ ਸੋਹਣੇ ਆਏ ਆ, ਨਵੇਂ ਕਲਰ ਹੈ, ਇੰਗਲਿਸ਼ ਕਲਰ ਹੈ। ਰੇਟ 1950 ਰੁਪਏ ਸਿਰਫ, 3900 ਵਾਲਾ ਸਿਰਫ 1950 ਰੁਪਏ ਦਾ। ਅਗਲਾ ਡਿਜ਼ਾਈਨ ਆ ਜਾਓ, ਅਗਲਾ ਡਿਜ਼ਾਈਨ ਵੀ ਬਹੁਤ ਸੋਹਣਾ ਆਇਆ ਹੈਗਾ। ਕਲਰ ਦੇਖੋ ਕਿੱਡੇ ਪਿਆਰੇ ਆਏ ਆ, ਕਲਰ ਵੀ ਸੋਹਣੇ ਆਏ ਆ, ਡਿਜ਼ਾਈਨ ਸੋਹਣੇ ਆਏ ਆ, ਸਾਰੇ ਨਵੇਂ ਡਿਜ਼ਾਈਨ ਆਏ ਆ। ਰੇਟ ਆਏ ਆ ਅੱਧੇ, ਰੇਟ ਬਹੁਤ ਘੱਟ ਆਏ ਆ, ਰੇਟ ਬਹੁਤ ਘੱਟ ਆਏ ਆ। ਦੁਪੱਟਿਆਂ ਤੇ ਵੀ ਵਰਕ ਆਏਗਾ, ਹੈਵੀ ਸੂਟ।
ਬੇਸ ਤੇ ਬਹੁਤ ਸੋਹਣੇ ਸੋਹਣੇ ਹੈਂਡ ਵਰਕ ਤੇ ਜਰੀ ਵਰਕ ਵਾਲੇ ਸੂਟ ਆਏ ਆ ਮੇਰੇ ਕੋਲੇ। ਆ ਡਿਜ਼ਾਈਨ ਚੈੱਕ ਕਰੋ ਪਹਿਲਾਂ ਤਾਂ ਤੁਸੀਂ, ਇੱਕ ਨੈਕ ਵਾਲਾ ਡਿਜ਼ਾਈਨ ਹੈ, ਇੱਕ ਬਾਰਡਰ ਵਾਲਾ ਡਿਜ਼ਾਈਨ ਹੈ, ਪਿਸਟਲ ਇਹਦੇ ਕਲਰ ਹੈਗੇ ਆ। ਤੇ ਇਹ ਭਾਜੀ ਰੇਟ ਪਤਾ ਕੀ ਹੈ?
ਅੱਛਾ, ਕੀ ਹੈ ਜੀ?
ਸਿਰਫ 2450 ਦੀ ਰੇਂਜ ਚ ਵਿਦ ਦੁਪੱਟਾ।
ਭਾਈ ਖੋਲ ਕੇ ਦਿਖਾਓ ਇਹਨੂੰ।
ਆ ਲਓ ਮੇਰਾ ਜੀ, ਇੱਕ ਸੂਟ ਤੁਹਾਨੂੰ ਓਪਨ ਕਰਕੇ ਦਿਖਾ ਦਿਆਂਗਾ। ਇਹ ਬਹੁਤ ਸੋਹਣਾ ਸੂਟ ਹੈ। ਇਹਦੀ ਬੈਕ ਤੇ ਵੀ ਆ ਦੇਖੋ, ਸੇਮ ਵਰਕ ਆਏਗਾ ਬੈਕ ਤੇ, ਔਰ ਨੈਕ ਤੇ ਵਰਕ ਆਏਗਾ, ਪੌਂਚਿਆਂ ਤੇ ਵਰਕ ਆਏਗਾ ਤੇ ਦੁਪੱਟਾ ਵਰਕ ਵਾਲਾ ਆਏਗਾ।
ਵਰਕ ਆ ਗਿਆ।
ਔਰ ਡਿਜ਼ਾਈਨ ਕੱਲੇ ਆਹੀ ਨਹੀਂ ਆਏ ਭਾਜੀ, ਡਿਜ਼ਾਈਨ ਇਹਨਾਂ ਵਿੱਚ ਹੋਰ ਵੀ ਬਹੁਤ ਹੈ। ਇੱਧਰ ਦੇਖੋ, ਸ਼ੈਰੀ ਭਾਜੀ, ਗੋਰੀ ਭਾਜੀ, ਸਾਰਿਆਂ ਨੇ ਡਿਸਪਲੇ ਕਰ ਰੱਖੇ ਹੈ। ਦਿਖਾਓ ਭਾਜੀ।
ਨਵੀਂ ਵੈਰਾਈਟੀ ਆ ਗਈ ਭਾਜੀ।
ਬਿਲਕੁਲ ਜੀ ਬਿਲਕੁਲ, ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਹੈ, ਨਾਰਮਲ ਰੇਟਾਂ ਤੇ ਆ ਚੁੱਕੀ ਹੈ। ਆਪਣੇ ਕੋਲੇ ਆਰਟੀਕਲ ਆਏ ਹੋਏ ਆ, ਚੈੱਕ ਕਰ ਲਓ ਜੀ। 2550 ਰੁਪਏ ਰੇਂਜ ਦੇ ਵਿੱਚ ਹੈ, ਚਾਰ ਕਲਰ ਦਾ ਸੈੱਟ ਹੈ। ਆਹ ਦੇਖੋ ਜੀ ਆਰਟੀਕਲ ਕਿੱਡੇ ਪਿਆਰੇ ਹੋਏ ਹੋਏ ਆ। ਆਹ ਗਲਾ ਜੀ, ਆਹ ਬਾਰਡਰ ਬੈਕ ਹੈ, ਆਹ ਕਲਰ ਹੈ ਜੀ, ਚਾਰ ਕਲਰ ਦਾ ਸੈੱਟ, ਰੇਟ 2550 ਰੁਪਏ। ਇਸੇ ਨਾਲ ਆਪਣੇ ਕੋਲ ਇੱਕ ਨਾਰਮਲ ਰੇਟ ਦੇ ਵਿੱਚ ਆਰਟੀਕਲ ਆਇਆ ਜੀ, ਜਿਹਦਾ ਰੇਟ ਹੈਗਾ 1250 ਰੁਪਏ। ਆਹ ਚਾਰ ਕਲਰ ਦਾ ਸੈੱਟ ਹੈ ਜੀ, ਮਸਟਰਡ ਆ ਲਓ ਜੀ, ਕਾਪਰ, ਗਾਜਰੀ ਐਂਡ ਮਹਿੰਦੀ ਗ੍ਰੀਨ ਕਲਰ, ਇਹ ਚਾਰ ਕਲਰ ਸੈੱਟ, ਰੇਟ 1250 ਰੁਪਏ। ਇਸੇ ਤਰ੍ਹਾਂ ਦੀ ਵੈਰਾਈਟੀ ਹੋਰ ਵੀ ਬਹੁਤ ਹੈ, ਉਹ ਵੀਡੀਓ ਲਾਸਟ ਤੱਕ ਦੇਖਣੀ ਹੈ ਤੁਸੀਂ। ਅੱਗੇ ਦਿਖਾਉਂਦੇ।
ਪ੍ਰਦੀਪ ਕੁਮਾਰ ਗੋਠੀ ਵਰਲਡ ਵਾਈਡ ਧੋਬੀ ਬਠਿੰਡਾ ਤੁਹਾਡੇ ਵਾਸਤੇ ਲੈ ਕੇ ਆਇਆ ਪਾਰਟੀ ਵੇਅਰ ਸੂਟ, ਦਾਜ ਐਂਡ ਵਰੀ ਵਾਸਤੇ ਸਪੈਸ਼ਲ ਆਫਰ ਲੈ ਕੇ ਆਇਆ, ਬਹੁਤ ਹੀ ਘੱਟ ਰੇਟ ਹੈ। ਆਹ ਮੇਰਾ ਆਰਟੀਕਲ ਹੈ, ਬਹੁਤ ਕੰਮ ਦੇਖੋ, ਪਹਿਲਾਂ ਤਾਂ ਕੰਮ ਚੈੱਕ ਕਰੋ, ਕਿੰਨਾ ਸੋਹਣਾ ਕੰਮ ਹੈ, ਕਿੰਨਾ ਪਿਆਰਾ ਕੰਮ ਹੈ, ਕਿੰਨਾ ਖੂਬਸੂਰਤ ਕੰਮ ਹੈ। ਘੇਰਾ ਚੈੱਕ ਕਰੋ, ਕਿੰਨਾ ਪਿਆਰਾ ਘੇਰਾ ਬਣਿਆ ਹੋਇਆ ਹੈ। ਬੋਟਮ ਦੇਖੋ ਕਿੰਨੀ ਪਿਆਰੀ ਬੋਟਮ ਹੈ, ਬੋਟਮ ਤੇ ਵਰਕ ਹੈ, ਫਿਰੋਜ਼ੀ ਕਲਰ ਹੈ, ਰਾਣੀ ਕਲਰ ਹੈ, ਕੋਪਰ ਕਲਰ ਹੈ, ਮਸਟਰਡ ਕਲਰ ਹੈ। ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ। ਨੈਕ ਬੜਾ ਪਿਆਰਾ ਬਣਿਆ, ਬਹੁਤ ਹੀ ਸੋਹਣਾ ਨੈਕ, ਹਾਰ ਵਰਗਾ ਨੈਕ ਬਣਿਆ ਹੋਇਆ ਹੈ, ਜਿਹਦਾ ਰੇਟ ਹੈ 2550 ਰੁਪਇਆ। ਆਰਗੈਨਿਕ ਬੇਸ।
ਪ੍ਰਦੀਪ ਭਾਜੀ, ਆਹ ਡਿਜ਼ਾਈਨ ਦਾ ਮੈਂ ਦੇਖ ਲਿਆ, ਹੁਣ ਨੈਕਸਟ ਡਿਜ਼ਾਈਨ ਕਿਹੜਾ ਦਿਖਾਓਗੇ ਮੈਨੂੰ?
ਹਾਂਜੀ ਭਾਜੀ, ਇੱਧਰ ਦੇਖ ਵੀਰੇ, ਆਹ ਦੇਖ ਮੇਰੇ ਵੀਰ, ਆਹ ਦੇਖ, ਆਹ ਦੇਖ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ।
ਅੱਛਾ, ਦੂਸਰਾ।
ਗੋਠੀ ਵਾਲੇ ਇੱਕ ਆਹੀ ਦੁਕਾਨ ਹੈ ਜਿੱਥੇ ਕੋਈ ਕਮੀ ਨਹੀਂ ਡਿਜ਼ਾਈਨਾਂ ਦੀ। ਹਰੇਕ ਡਿਜ਼ਾਈਨ ਮਿਲੂਗਾ, ਜਿਹੜਾ ਡਿਜ਼ਾਈਨ ਤੁਸੀਂ ਲੈ ਕੇ ਆਉਣਾ ਉਹ ਡਿਜ਼ਾਈਨ ਮਿਲੂਗਾ, ਉਹ ਮਿਲੂਗਾ 50% ਆਫ ਤੇ। ਆਰਟੀਕਲ ਚੈੱਕ ਕਰੋ ਪਹਿਲਾਂ, ਕਿੰਨਾ ਸੋਹਣਾ ਆਰਟੀਕਲ ਹੈ ਵੀਰ ਜੀ। ਨੈਕ ਚੈੱਕ ਕਰੋ, ਕਿੰਨਾ ਸੋਹਣਾ ਨੈਕ ਹੈ, ਨੈਕ ਦੇਖੋ ਕਿੰਨਾ ਪਿਆਰਾ ਭਾਈ। ਬੋਟਮ ਤੇ ਵਰਕ ਹੈ, ਚਾਰ ਕਲਰਾਂ ਸੈੱਟ ਹੈ, ਰੇਟ ਹੈ 3100 ਰੁਪਏ ਦਾ, 3100 ਰੁਪਏ ਦਾ। ਬਹੁਤ ਹੀ ਸ਼ਾਨਦਾਰ ਆਰਟੀਕਲ, ਬਹੁਤ ਹੀ ਪਿਆਰਾ ਆਰਟੀਕਲ, ਬਹੁਤ ਹੀ ਖੂਬਸੂਰਤ ਆਰਟੀਕਲ ਭਾਜੀ। ਸਾਰਾ ਹੱਥ ਦਾ ਕੰਮ ਹੈ ਭਾਜੀ।
ਸਾਰਾ ਹੱਥ ਦਾ ਕੰਮ।
ਸਾਰਾ ਹੱਥ ਦਾ ਕੰਮ ਹੈ, ਚੈੱਕ ਕਰੋ, ਸਾਰਾ ਹੱਥ ਦਾ ਕੰਮ ਹੈ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਭਾਜੀ ਔਰਗੈਨਿਕ ਦਾ। ਇੱਕ ਤਾਂ ਔਰਗੰਜਾ ਹੁੰਦੀ ਹੈ, ਉਹ ਹਾਰਡ ਹੁੰਦੀ ਹੈ, ਇਹ ਕੰਫਰਟੇਬਲ ਹੈ, ਆਰਾਮਦਾਰ ਕੱਪੜਾ ਹੈ, ਬਹੁਤ ਘੱਟ ਰੇਟਾਂ ਤੇ, ਬਹੁਤ ਘੱਟ ਰੇਟਾਂ ਤੇ, ਬਹੁਤ ਘੱਟ ਰੇਟਾਂ।
ਘੱਟ ਰੇਟ ਆ, ਬਹੁਤ ਘੱਟ ਰੇਟ ਹੈ। ਨਵੇਂ ਆਰਟੀਕਲ ਆਏ ਆ, ਨਵੇਂ ਡਿਜ਼ਾਈਨ ਆਏ ਆ ਪਿਓਰ ਉੱਤੇ, ਸਾਰੇ ਨਵੇਂ ਬੇਸ ਆਏ ਆ ਪਿਓਰ ਉੱਤੇ। ਹੈਂਡ ਵਰਕ ਦਾ ਕੰਮ ਕੀਤਾ ਹੈ, ਗੋਟਾ ਪੱਤੀ ਦਾ ਕੰਮ ਕੀਤਾ ਹੈ, ਬਹੁਤ ਸੋਹਣਾ ਸੂਟ ਆਇਆ ਜੀ। ਔਰ ਰੇਟ ਬਹੁਤ ਘੱਟ ਹੈ, ਵਾਕਈ ਬਹੁਤ ਘੱਟ ਹੈ। ਪੰਜ ਕਲਰ ਆਏ ਆ, ਪੰਜੇ ਕਲਰ ਨਵੇਂ ਆਣਗੇ, ਨਵੇਂ ਬੇਸ ਆਣਗੇ, ਰੇਟ ਆਣਗੇ ਅੱਧੇ, ਰੇਟ ਘੱਟ, ਸਿਰਫ 3200। 6400 ਵਾਲਾ 3200 ਦੇ ਰੇਂਜ 'ਚ, 6400 ਵਾਲਾ 3200 'ਚ ਮਿਲਣਾ, ਗੋਠੀ ਵਾਲਿਆਂ ਦੇ ਆ। ਬਹੁਤ ਸੋਹਣੇ ਡਿਜ਼ਾਈਨ ਆਏ ਆ, ਹੋਰ ਡਿਜ਼ਾਈਨ ਵੀ ਦਿਖਾਉਂਦੇ ਆ ਭਾਜੀ ਮੇਰੇ ਅਗਲੇ।
ਭਾਜੀ ਆ ਗਏ ਨੇ ਅਗਲਾ ਡਿਜ਼ਾਈਨ ਲੈ ਕੇ। ਬਹੁਤ ਸੋਹਣਾ ਆਰਟੀਕਲ ਆ ਚੁੱਕਾ ਆਪਣੇ ਕੋਲ, ਜਾਮਾਵਰ ਤੰਚੂਈ ਦੇ ਉੱਪਰ ਆਰਟੀਕਲ ਆ ਚੁੱਕਿਆ ਜੀ। ਪੂਰਾ ਹੈਂਡ ਵਰਕ ਦਾ ਕੰਮ ਹੈ, ਨੈਕ ਦੇ ਉੱਪਰ ਦਬਕੇ ਦਾ ਕੰਮ ਹੈ, ਬਹੁਤ ਸੋਹਣਾ ਪੈਨਲ ਆਰਟੀਕਲ ਦੇ ਵਿੱਚ ਬਣਿਆ ਹੈ। ਇਹਦੀ ਬਾਟਮ ਤੇ ਵਰਕ ਹੈ ਜੀ, ਆਹ ਚੈੱਕ ਕਰ ਲਓ, ਸਲਵਾਰ ਦੇ ਪੌਂਚੇ ਤੇ ਕਢਾਈ ਹੈ, ਨਾਲ ਦੁਪੱਟਾ ਬਹੁਤ ਸੋਹਣਾ ਵੀਰੇ। ਨਵੀਂ ਚੀਜ਼। ਰੰਗ ਦੀ ਗੱਲ ਕਰ ਲਈਏ, ਚਾਰ ਰੰਗ ਆਏ ਜੀ ਆਪਣੇ ਕੋਲੇ। ਸੂਟ ਦੇ ਵਿੱਚ ਚਾਰ ਰੰਗ ਆਏ ਆ, ਇੱਕ ਸੈੱਟ 'ਚ ਚਾਰ ਰੰਗ ਹੈ। ਬਹੁਤ ਸੋਹਣਾ ਆਰਟੀਕਲ ਹੈ। ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, 7000 ਰੁਪਏ ਬਾਜ਼ਾਰ 'ਚ ਮਿਲ ਜਾਂਦਾ ਹੈ। ਆਪਾਂ ਦੇ ਦੇਣਾ 50% ਲੈਸ ਕਰਕੇ, ਯਾਨੀ ਕਿ ਆਫਰ ਦੇ ਵਿੱਚ ਦੇ ਦੇਣਾ ਸੂਟ 3500 ਰੁਪਏ ਰੇਂਜ ਦੇ ਵਿੱਚ ਆ। ਬਹੁਤ ਸੋਹਣਾ ਆਰਟੀਕਲ। ਨਵੀਆਂ ਚੀਜ਼ਾਂ ਬਹੁਤ ਨੇ, ਵੀਡੀਓ ਲਾਸਟ ਤੱਕ ਦੇਖਣੀ ਹੈ, ਡਿਜ਼ਾਈਨ ਹੋਰ ਦਿਖਾਊਂਗਾ ਬਹੁਤ ਫਾਇਦੇ ਵਾਲੇ।
ਫਾਇਦਾ ਜੀ, ਬਹੁਤ ਫਾਇਦੇ ਨਾਲ ਸੂਟ ਆ ਗਿਆ। ਬੁਟੀਕ ਵਾਲੇ ਸੂਟਾਂ ਤੇ ਵੀ ਤੁਹਾਨੂੰ ਪੂਰਾ ਪੂਰਾ ਫਾਇਦਾ ਮਿਲਣ ਚੱਲਿਆ। ਆ ਮੇਰੇ ਕੋਲੇ ਡਿਜ਼ਾਈਨ ਚੈੱਕ ਕਰੋ ਵੀਰੇ, ਗਰਲਿਸ਼ ਲੁੱਕ ਡਿਜ਼ਾਈਨ ਹੈ, ਆਲ ਓਵਰ ਸੋਲੋ ਕਲਰ ਦੇ ਵਿੱਚ। ਤੇ ਆਹ ਦੇਖੋ, ਇਹ ਇਹਦੇ ਵਿੱਚ ਡਿਜ਼ਾਈਨਿੰਗ ਆਪਾਂ ਓਪਨ ਕਰਕੇ ਰੱਖੀ ਵੀ ਹੈ। ਮੋਰਨੀਆਂ ਵਾਲਾ ਚਕੋਰ ਘੇਰਾ ਤੇ ਨਾਲ ਸ਼ੋਲਡਰ ਵਾਲਾ ਡਿਜ਼ਾਈਨ ਗਲੇ ਦਾ, ਨਾਲ ਮਿਲਣਗੇ ਬਾਜੂ ਤੇ ਨਾਲ ਮਿਲੇਗਾ ਪੌਂਚਿਆਂ ਤੇ ਵਰਕ। ਆਹ ਦੇਖੋ ਵੀਰੇ, ਆਹ ਇੰਨਾ ਹੈਵੀ ਕੰਮ ਪੌਂਚਿਆਂ ਦਾ ਰਹਿਣ ਵਾਲਾ ਹੈ ਔਰ ਨਾਲ ਰਹਿਣ ਵਾਲੇ ਬਾਜੂ। ਦੁਪੱਟਾ ਜਿਹੜਾ ਹੈ, ਦੁਪੱਟਾ ਇਹਦਾ ਗੋਟੇ ਨਾਲ ਤਿਆਰ ਕੀਤਾ ਹੋਇਆ ਔਰ ਕਲਰ ਵੀ ਚੈੱਕ ਕਰ ਲਓ ਵੀਰੇ, ਆਹ ਕਲਰ ਇਹਦੇ ਵਿੱਚ ਅਵੇਲੇਬਲ ਹੈ, 6 ਕਲਰ ਦਾ ਸੈੱਟ ਆਇਆ। ਅਗਲਾ ਡਿਜ਼ਾਈਨ।
ਕੁਮਾਰ ਲੈ ਕੇ ਆਇਆ ਬਹੁਤ ਹੀ ਸੋਹਣਾ ਡਿਜ਼ਾਈਨ ਤੁਹਾਡੇ ਵਾਸਤੇ। ਤੁਹਾਡੇ ਪਿਆਰ ਦੀ ਵਜ੍ਹਾ ਨਾਲ ਅਸੀਂ ਦਿਖਾਉਂਦੇ ਹਾਂ ਸੋਹਣੇ ਸੋਹਣੇ ਡਿਜ਼ਾਈਨ। ਆਹ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਜਿਹਦਾ ਰੇਟ ਹੈ 3100 ਰੁਪਏ ਦਾ। 3100 ਰੁਪਏ ਚ ਇੰਨਾ ਸੋਹਣਾ ਡਿਜ਼ਾਈਨ, ਐਡਾ ਪਿਆਰਾ ਡਿਜ਼ਾਈਨ, ਪੈਚ ਦਾ ਵਰਕ, ਪੈਚ ਦਾ ਵਰਕ ਹੈ ਭਾਜੀ, ਪੈਚ ਦਾ ਵਰਕ ਹੈ ਭਾਜੀ, ਪੈਚ ਦਾ ਵਰਕ ਹੈ ਭਾਜੀ, ਪੈਚ ਦਾ ਵਰਕ ਹੈ। ਬਹੁਤ ਹੀ ਸ਼ਾਨਦਾਰ ਵਰਕ ਹੈ। 3100 ਰੇਟ ਹੈ। ਚਾਰ ਕਲਰ ਹੈ, ਚਾਰ ਕਲਰ ਹੈ, ਕਲਰ ਇੱਕ ਕਲਰ, ਦੋ ਕਲਰ, ਤਿੰਨ ਕਲਰ, ਚਾਰ, ਚਾਰ ਕਲਰਾਂ ਸੈੱਟ ਹੈ। ਅਗਲਾ ਡਿਜ਼ਾਈਨ ਆਇਆ ਸੋਲੋ ਆਪਣੇ ਕੋਲ, ਸੋਲੋ ਫਰੋਜ਼ੀ ਕਲਰ ਆਇਆ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ, ਜਿਹਦਾ ਰੇਟ ਹੈ 2300 ਰੁਪਏ ਦਾ। ਦਾਜ ਔਰ ਵਰੀ ਵਾਸਤੇ ਸਾਰੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ, ਇੱਕਦਮ ਪੂਰੀ ਫੁੱਲ ਬਟਾ ਫੁੱਲ ਤਿਆਰੀ ਹੈ। ਅਗਲਾ ਡਿਜ਼ਾਈਨ ਦਿਖਾ ਰਹੇ ਗੋਰੀ ਭਾਜੀ।
ਨਮਸਕਾਰ, I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਗੋਰੀ ਭਾਜੀ ਲੈ ਕੇ ਆਏ ਤੁਹਾਡੇ ਵਾਸਤੇ ਨਵੀਂ ਡਿਜ਼ਾਈਨਿੰਗ ਔਰ ਰੇਟ ਤੁਸੀਂ ਸੋਚ ਬਹੁਤ ਘੱਟ, ਬਹੁਤ ਘੱਟ, ਬਹੁਤ ਘੱਟ ਰੇਟ। ਚਾਰ ਕਲਰ ਆਏ ਆ, ਚਾਰੇ ਕਲਰ ਨਵੇਂ ਆਏ ਆ, ਨਵੇਂ ਡਿਜ਼ਾਈਨ ਆਏ ਆ ਤੇ ਰੇਟ 2500-2500 ਵਾਲੇ 1250 ਚ, ਸਿਰਫ 1250 ਚ।
ਸਾਰੇ ਡਿਜ਼ਾਈਨ ਨਵੇਂ ਆਏ, ਕੋਈ ਡਿਜ਼ਾਈਨਾਂ ਦੀ ਕਮੀ ਨਹੀਂ। ਫੁੱਲ ਬਟਾ ਫੁੱਲ ਵੈਰਾਈਟੀ ਹੈ ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਕਿਰਪਾ ਨਾਲ ਫੁੱਲ ਬਟਾ ਫੁੱਲ ਵੈਰਾਈਟੀ ਭਾਜੀ।
ਜਮਾ ਜੀ ਜਮਾ, ਕਿਸੇ ਗੱਲ 'ਚ ਕੋਈ ਸੰਸਾ ਨਾ ਕਰਿਓ, ਸਾਰੀ ਵੈਰਾਈਟੀ ਨਵੀਂ, ਰੇਟ ਘੱਟ।
ਘੱਟੋ ਘੱਟ ਰੇਟ ਦੇ ਦਾਂਗੇ, ਡਿਜ਼ਾਈਨਿੰਗ ਬਹੁਤ ਦੇ ਦਾਂਗੇ, ਨਵੀਆਂ ਚੀਜ਼ਾਂ ਦੇ ਦਾਂਗੇ। ਸੋਮਵਾਰ ਦੀ ਛੁੱਟੀ, ਡਿਜ਼ਾਈਨ ਬਹੁਤ ਆ ਚੁੱਕੇ ਆ।
ਫੈਂਸੀ ਫੈਂਸੀ ਡਿਜ਼ਾਈਨ ਦੇਵਾਂਗੇ, ਨਵੇਂ ਨਵੇਂ ਡਿਜ਼ਾਈਨ ਦੇਵਾਂਗੇ, ਘੱਟ ਰੇਟਾਂ ਦੇ ਦਾਂਗੇ, ਘੱਟ ਰੇਟਾਂ ਤੇ ਦੇ ਦਾਂਗੇ, ਬਹੁਤ ਸੋਹਣੇ ਡਿਜ਼ਾਈਨ ਦੇਵਾਂਗੇ।
ਆ ਲੋ, ਆ ਲੋ, ਆ ਲੋ, ਡਿਆਲਾਂ ਦੀ ਕੋਈ ਕਮੀ ਨਹੀਂ, ਡਿਆਲਾਂ ਦੀ ਕੋਈ ਕਮੀ ਨਹੀਂ, ਡਿਆਲਾਂ ਦੀ ਕੋਈ ਕਮੀ ਨਹੀਂ, ਰੇਟ ਅੱਧੇ।
ਇਹ
ਕੀ ਸਾਰੀ ਵੈਰਾਈਟੀ ਤੁਸੀਂ ਦੇਖੀ ਹੈ, ਨਿਗਾਹ ਮਾਰੀ ਆਦੀ ਫਰੈਸ਼ ਵੈਰਾਈਟੀ। ਹਰ ਸੋਮਵਾਰ, ਹਰ ਸੋਮਵਾਰ, ਹਰ ਸੋਮਵਾਰ ਦੀ ਛੁੱਟੀ ਰਹਿਣ ਵਾਲੀ ਹੈ ਜੀ। ਸੀਜ਼ਨ ਦੀ ਹੋ ਚੁੱਕੀ ਹੈ ਤਿਆਰੀ, ਨਵੇਂ ਨਵੇਂ ਡਿਜ਼ਾਈਨਾਂ,
ਆ ਜਾਓ ਇੱਕ ਵਾਰ ਤੁਸੀਂ ਵੀ ਨਵੇਂ ਡਿਜ਼ਾਈਨ ਲੈਣ ਵਾਸਤੇ ਗੋਠੀ ਵੜਵੜ ਧੋਬੀ ਦੇ ਬਠਿੰਡਾ ਦੇ। ਸੋਮਵਾਰ ਦੀ ਛੁੱਟੀ, ਮੰਗਲਵਾਰ ਤੋਂ ਲੈ ਕੇ ਐਤਵਾਰ ਪੂਰਾ ਦਿਨ ਦੁਕਾਨ।
ਫੁੱਲ ਟਾਈਮ ਓਪਨ।
ਬਹੁਤ ਘੱਟ ਰੇਟ, ਨਵੇਂ ਡਿਜ਼ਾਈਨ, ਨਵੇਂ ਬੇਸ, ਨਵੀਂ ਡਿਜ਼ਾਈਨਿੰਗ ਔਰ ਨਵੇਂ।
ਦੇਖੋ ਜੀ, ਸਾਨਾ ਵੱਡੀ ਗੱਲ ਹੈ, ਸਾਡੇ ਰੇਟ ਮਿਲਣਗੇ ਅੱਧੇ ਅੱਧੇ ਰੇਟਾਂ ਦੀ ਗੱਲ ਕਰ ਰਹੇ ਹਾਂ, ਪੂਰੇ ਬਾਜ਼ਾਰ ਦੀ ਜਵਾਬਦਾਰੀ। ਇੰਨੇ ਸੋਹਣੇ ਸੋਹਣੇ ਲੈ ਆਓ, ਅੱਧੇ ਰੇਟਾਂ ਦੀ ਆਈਟਮ ਲੈ ਆਓ, ਬਹੁਤ ਘੱਟ ਰੇਟ ਹੈ ਗੋਠੀਆਂ ਵਾਲੇ, ਬਹੁਤ ਘੱਟ ਰੇਟ ਹੈ, ਅੱਧੇ ਰੇਟ ਹੈ, ਅੱਧੇ ਰੇਟ ਹੈ, ਅੱਧੇ ਰੇਟ ਹੈ, ਅੱਧੇ ਰੇਟ ਹੈ।
ਲੁੱਟ ਲੋ ਮੇਲਾ, ਲੁੱਟ ਲੋ ਮੇਲਾ, ਲੁੱਟ ਲੋ ਮੇਲਾ, ਲੁੱਟ ਲੋ ਮੇਲਾ।